ਸਸਤੀ ਕਾ ਮਿੱਤਰੋ ਕੀ ਹਾਲ ਹੈ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੌਸਮ ਬਹੁਤ ਵਧੀਆ ਬਣ ਗਿਆ ਜਿੰਨੀ ਗਰਮੀ ਸੀ ਅੱਜ ਉਨਾ ਹੀ ਮੌਸਮ ਵਧੀਆ ਹੈ ਤੇ ਕੱਲ ਰਾਤੀ ਯੂਰੀਆ ਲੱਗੇ ਜਾਂਦੀ ਤੇ ਰਾਤ ਐਂ ਸੀਗਾ ਵੀ ਕਿਤੇ ਮੀਂਹ ਆ ਜਾਏ ਇਸ 11 12 ਵਜੇ ਵੇਖਿਆ ਰਾਤ ਉੱਥੇ ਵੀ ਹਵਾ ਬੜੀ ਚੱਲਦੀ ਪਈ ਸੀ ਐਂ ਸੀ ਕਿਤੇ ਮੀਂਹ ਆ ਜਾਏ ਲੋਣੀ ਪਣੀ ਤੁਹਾਨੂੰ ਪਤਾ ਰਾਤ ਨੂੰ ਕੋਈ ਚੀਜ਼ ਯੂਰੀਆ ਨਹੀਂ ਤੇ ਆਪ ਨੂੰ ਲੋਣੀ ਪਣੀ ਇਹ ਲਿਆਂਦੇ ਪਤੀ ਘਟੇ 25 ਗੱਟੇ ਯੂਰੀਆ ਦੇ ਤੇ ਉਹ ਟਰੈਕਟਰ ਨੂੰ ਆਪ ਬੈਗ ਲੈ ਜੰਨੇ ਆਪਾਂ ਦੁਕਾਨਾਂ ਦੇ ਵਿੱਚ ਹੀ ਲਾਉਣੀ ਸਾਰੀ ਦੀ ਸਾਰੀ ਜਿੰਨੀ ਵੀ ਟਰਾਲੀ ਕਰਕੇ ਬੈਗ ਆਪੇ ਦੇ ਨਾਂ ਲਈਏ ਸਰਫ ਮਾਰ ਗਏ I'll see you in the menu. ਸਵੇਰ ਦੇ ਵਜੇ ਆ 6:30 ਤੇ 6:30 ਵਜੇ ਤੁਹਾਨੂੰ ਪਤਾ ਦੁਕਾਨ ਓਪਨ ਹੋ ਜਾਂਦੀ ਹੈ ਆਪਣੀ 6:30 ਵਜੇ ਤਰਪੈਲ ਲੈਣ ਆਏ ਸੀ ਕਿਉਂਕਿ ਚਾਰ ਪੈਂਦਾ ਪਿਆਲ ਹੋਰ ਤੇ ਤਰਪੈਲਾਂ ਦੇ ਬੰਡਲ ਕੋਈ ਸਟਾਕ ਦੇ ਵਿੱਚ ਹੈਗੇ ਆਪਣੇ ਕੋਲੇ 20 ਤੋਂ 25 ਕਿਉਂਕਿ ਚਾਰ ਜਿਹੜਾ ਸਾਡੇ ਏਰੀਆ 'ਚ ਸਭ ਤੋਂ ਜ਼ਿਆਦਾ ਚਾਰ ਪੈਂਦਾ ਸਭ ਤੋਂ ਜ਼ਿਆਦਾ ਚਾਰ ਪੈਂਦਾ ਵੇ ਸਵੇਰ ਟਾਈਮ 'ਤੇ ਸਫਾਈ ਕਰਦਾ ਵੇ ਗੋਰਾ ਤੇ ਦੁਕਾਨ ਦੀ ਗੱਲ ਕਰਾਂ ਹਰ ਇੱਕ ਪ੍ਰੋਡਕਟ ਆਪਣੇ ਕੋਲ ਹੁੰਦਾ ਪੇਂਟ ਦੇ ਵਿੱਚ ਹੋ ਗਿਆ ਬਿਜਲੀ ਦੇ ਵਿੱਚ ਹੋ ਗਿਆ ਸੈਨੇਟਰੀ ਦਾ ਆਲ ਓਵਰ ਬਾਕੀ ਸੀਡ ਦਾ ਸਭ ਤੋਂ ਜ਼ਿਆਦਾ ਹੀ ਕਰਦੇ ਬੀਂਆਂ ਦਾ ਕੰਮ ਬੀਂਆਂ ਦੂਜੀ ਪਾਸੇ ਤੋਂ ਕੰਮ ਆਪਣੀ ਇਹ ਆਪਣੀ ਬੀਜਾਂ ਵਾਲੀ ਦੁਕਾਨ ਹੈ ਤੇ ਬੀਜਾਂ ਵਾਲੀ ਦੁਕਾਨ ਤੇ ਹਾਲ ਹੋਰ ਵੱਡੇ ਵੀ ਜਿਹੜੇ ਮੋٹے ਵੀ ਹੁੰਦੇ ਨੇ ਉਹ ਆਪਣੇ ਕੋਲ ਪਏ ਹੋਏ ਆ ਜਿਵੇਂ ਹੁਣ 169 ਲੱਗਦੀ ਪਈ ਤੇ ਜਾਂ ਫਿਰ 126 ਲੱਗਦਾ ਪਿਆ ਹਾਲ ਹੋਰ ਪ੍ਰੋਡਕਟ ਜਿਵੇਂ ਜੰਬੋ ਡਾਇਮੰਡ ਪਈ ਤੁਹਾਡੇ ਸਾਹਮਣੇ ਜਵਾਰਾਂ ਦੇ ਵਿੱਚ ਬੜੀ ਟੌਪ ਦੀ ਵੱਡਣ ਦੇ ਵਿੱਚ ਬਾਲੀ ਕੁਲੀ ਬਹੁਤ ਵਧੀਆ ਜਵਾਰ ਹੈ 59 ਦਾ 7627 ਦਾ ਇੱਕ ਬੈਗ ਆਪਣੇ ਕੋਲ ਪਿਆ ਹੈ ਜੀ ਤੇ ਬਾਕੀ ਆਲਓਵਰ ਕਲੀਅਰ ਹੋ ਗਿਆ। ਬਸ ਸੋਰੀ ਸਾਵਾ ਵਾਲਿਆਂ ਦੇ ਬੀਜ ਬਹੁਤ ਜ਼ਿਆਦਾ ਲੱਗੇ। ਸਾਡੇ شويه ਇੱਕ ਵਾਰੀ ਖੇਤ ਵਾਲੀ ਮੋਟਰ ਦਾ ਪਾਣੀ ਬਦਲਣਾ ਉੱਥੇ ਚੱਲੇ ਆ। ਖੇਤ ਚੱਲ ਕੇ ਕਰਦੇ ਹਾਂ ਸ਼ੁਰੂ। ਜਸ ਜਨਵਰੀ ਕਰ ਲੈਣੇ ਯੂਰੀਆ ਫੋਨ। ਉਹ ਤੋਂ ਬਦਲ ਬੜਾ ਉਂਝ ਤਾਂ ਵਧੀਆ ਯੂਰੀਆ ਜੀ ਤਾਂ ਕੋਈ ਮਸਲਾ ਨਹੀਂ। ਆਪ ਪੁੱਛੇ ਠੇਕੇਦਾਰ ਇਹਨਾਂ ਦਾ ਬਹਿ ਗਿਆ ਚੰਗਾ ਚੰਗਾ ਆਹ ਹੋ ਉਧਰੋਂ ਖਿ ਲਿਆਂਦੇ ਹੀ ਇਹ ਕਿੱਥੋਂ ਲਿਆਂਦੇ ਨੇ ਫਾਲੀ ਇਹਨਾਂ ਅਮਰੂਦਾ ਦੇ ਨੇ ਲਾਲ ਨੇ ਈ ਇਹ ਵੀ ਪਤਾਉਣਾ ਇਹ ਤੇ ਆਹ ਤੇ ਹੂਏ ਵਿੱਚ ਤੇ ਕੋਈ ਘਿਓ ਤੇ ਉਹ ਚਾਰ ਨਹੀਂ ਪੌਂਦੇ ਚੋਂਦੇ ਉਹਨਾਂ ਦੇ ਬੂਟੇ ਉਹਨਾਂ ਦਾ ਬੂਟਾ ਕਿੱਡੇ ਟੇ ਹੋਊਗਾ ਨਹੀਂ ਉਹ ਨਹੀਂ ਕਿੱਡੇ ਹੋਊਗਾ ਜਾਂ ਆਏ ਯਾਰ ਇਹ ਫਾਲਸੇ ਦਾ ਬੂਟਾ ਲੱਗਦਾ ਮੈਨੂੰ ਉਹ ਪਰਲਾ ਹੂੰ ਇਹ ਕਿਹਦਾ ਆਚਾਰ ਵਾਲੀ ਬੂਟੇ ਨੇ ਯਾਰ ਪਰਲੇ ਦਾ ਅੱਛਾ ਐ ਹੂੰ ਕਿਹ ਕਿਤੇ ਕਾਣੇ ਤੇ ਲਾਇਆ ਜੀ ਤੂੰ ਧਿਆਨ ਧਿਆਨ ਹੀ ਦਿਨਾ ਤੂੰ ਕੋਣ ਹੈ ਜਿਉਂ ਨਹੀਂ ਕੋਈ ਚੱਕਰੇ ਹੋਈ ਬੜਾ ਲੰਮਾ ਜਾਣਾ ਹੈ ਉਹ ਵੱਡੇ ਛਾਂ ਦਾ ਤੇ ਬੜੀ ਜਾਂਦੀ ਜਿਵੇਂ ਨਹੀਂ ਸ਼ਾਨਦਾਰ ਬੂਟਾ ਕਿਹੜਾ ਉਹ ਸ਼ਾਂਹ ਦੀ ਬੜੀ ਦਾ ਕਿਉਂ ਰਾਜ ਜੇ ਪਹਿਲੇ ਲੰਬਾ ਤੇ ਲੰਮੇ ਜਾਣਾ ਹੈ ਆਹ ਚਾਚੇ ਚਾਚਾ ਵੀ ਆ ਗਿਆ ਦਰ ਰੇੜੀ ਲੈ ਹਾਂ ਬੋਟਰ ਤੇ ਲੱਗਾ ਏ ਉਹਦੇ ਨਾਲ ਦਾ ਇਹ ਇਹਨੂੰ ਕੀ ਕਹਿੰਦੇ ਨੇ ਪਿਲਕਣ ਇਹ ਜਿਹੜਾ ਹੋਲ ਜਿਹਾ ਆਪਾਂ ਕੀੜੇ ਜਿਹਾ ਆਜਾ ਤਰੇ ਹੁਣ ਇਹ ਹੋਰ ਕੋਈ ਨਹੀਂ ਇਹਨੂੰ ਹੋਰ ਲਿਆ ਦੇਣੇ ਕਿੱਥੇ ਲਾਉਣੇ ਇੱਥੇ ਲਾਉਣ ਲੱਗੇ ਉਹ ਸਿੱਥੇ ਲਾ ਦੇ ਮੋਟਰ ਤੇ ਇਹ ਪਤਾ ਨਾ ਆਵਾ ਵਾਹਣਾ ਉਹ ਵਾਟਰ ਬਾਕਸ ਦੇ ਨਾਲ ਅਗਲੇ ਪਾਸੇ ਨਾਲ ਨਾਲ ਲਾ ਦੇ ਉੱਧਰ ਲਾ ਉੱਧਰ ਲਾ ਲੈ ਇਹ ਬੂਟੇ ਮਿਲੇ ਆ ਪਰਸੋ ਐਤਵਾਰ ਫ੍ਰੀ ਸੇਵਾ ਕੀਤੀ ਸਾਡੇ ਪਿੰਡ ਦੇ ਮੁੰਡੇ ਯੂ ਐਸ ਏ ਤੇ ਉਹਨੇ ਫ੍ਰੀ ਸੇਵਾ ਕੀਤੀ ਗੁਰਦੁਆਰਾ ਸਾਹਿਬ ਚ ਬੰਦੇ ਘੱਟ ਤੋਂ ਘੱਟ 6000 ਬੂਟਾ ਚਲੋ ਵਧੀਆ ਰੁੱਖ ਲਗਾਓ ਤੇ ਪੰਜਾਬ ਬਚਾਓ ਵਾਲੀ ਗੱਲ ਹੈ ਅੱਜ ਮੌਸਮ ਬਹੁਤ ਵਧੀਆ ਹੋ ਗਿਆ ਬਹੁਤ ਵਧੀਆ ਜਿਵੇਂ ਕਹਿੰਦੇ ਨੇ ਨਾ ਉਹ ਬਣ ਗਿਆ ਆਪਾਂ ਪਹੁੰਚੇ ਪਿੰਡ ਵਾਲੇ ਖੇਤ 7701 ਪਾਣੀ ਇਹਦੇ ਥੋੜਾ ਡਾਊਨ ਕੀਤਾ ਸੀ ਕਿਉਂ ਕੀਤਾ ਕਿਉਂਕਿ ਇਹਦੇ ਤੇ ਜਦੋਂ ਆਪਾਂ ਪਾਈਏ ਡੀਏਪੀ ਤੇ ਪੋਟਾਸ਼ ਉਹਦਾ ਜਿਹੜਾ ਜਾਲਾ ਉੱਪਰ ਆ ਗਿਆ ਸੀ ਬਾੜਾ ਪਾਣੀ ਕੋਈ ਮਾੜਾ ਇਹ ਡਾਊਨ ਕੀਤਾ ਤੇ ਚਾਚਾ ਜੀ ਕੀ ਹਾਲ ਹੈ ਉੱਥੇ ਲਾਉਣ ਲੱਗੇ ਤੁਸੀਂ ਵੀ ਨਹੀਂ ਨਹੀਂ ਵਧੀਆ ਗੱਲ ਲਾਓ ਲਾਓ ਇਹ ਜੱਜ ਮੇਰੇ ਵੀਰ ਰੀ ਦੋਵੇਂ ਭਰਾ ਤਾਏ ਦੇ ਪੁੱਤ ਦੋਵੇਂ ਮੇਰੇ ਤੇ ਲਾਉਣ ਲੱਗਣੇ ਅੱਜ ਬੂਟੇ ਤੇ ਨਾਲੇ ਤੇਨਾਂ ਨੂੰ ਪੁੱਛਦੇ ਵੀ ਕਿਹੜੇ ਕਿਹੜੇ ਬੂਟੇ ਨੇ ਮਰਜ਼ੀ ਨਾਲ ਲੈਣ ਕਿਉਂਕਿ ਵਰਨੀਤ ਦੇ ਪੈਸੀਂ ਤੁਹਾਨੂੰ ਦੱਸਿਆ ਵੀ ਅਮਰਤਪਾਲ ਖਾਰੇ ਨੇ ਵੰਡੇ ਆ ਤੇ ਆਈ ਤੁਹਾਡੀ ਵੀਡੀਓ ਲੋ ਜੀ ਮਰੂਤ ਦਾ ਬੂਟਾ ਲੱਗਣ ਲੱਗਾ ਪਹਿਲੇ ਨੰਬਰ ਤੇ ਬੂਟੇ ਦਾ ਲੈ ਆਂਦੇ ਪਰ ਨਾਵਾਂ ਦਾ ਨਹੀਂ ਪਤਾਣਾ ਕਿ ਕਿਹੜੇ ਐ ਇਹ ਅਮਰੂਦ ਜੀ ਐ ਇਹ ਅਮਰੂਦ ਐ ਇਹ ਅਮਰੂਦ ਜੀ ਨਹੀਂ ਤੇ ਉਹਦੇ ਵਿੱਚ ਜਿਹੜੇ ਵਿੱਚੋਂ ਕਿਵੇਂ ਤਾਂ ਨਿਕਲੇਗਾ ਜੀ ਲਾਲ ਵਿੱਚੋਂ ਨਿਕਲੇਗਾ ਤਾਂ ਕੀ ਗੱਲ ਐ ਨਾ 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 ਨਹੀਂ ਵੇ ਉਹਨਾਂ ਨੇ ਕਿਹ ਪਤਾ ਨਹੀਂ ਕਿੱਥੋਂ ਮਗਾਏ ਮਗਾਏ ਕਿੱਥੋਂ ਨੇ ਇਤਰੋਂ ਮਗਾਏ ਨੇ ਆ ਦੂਜੇ ਜਿਹਦੇ ਭइये ਰਹਿੰਦੇ ਆ ਚਾਹ ਯਾਰ ਗਿਆ ਕੌਣ ਰਿਆ ਸੀ ਲੈਣ ਗੱਟੀ ਆਈ ਏ ਆਪਣੇ ਪਿੰਡ ਆਈ ਸੀ ਨਹੀਂ ਅਮਤਪਾਲ ਨੇ ਪਗਾਏ ਸਾਰੇ ਉੱਥੇ ਉੱਥੋਂ ਲੈ ਆਵੇਂ ਆਂਦੇ ਜਰੂਰ ਲਾਓ 1-2-2 ਬੂਟੇ ਅਸੀਂ ਲਾ ਦੇਨੇ ਹਾਂ ਜੀ ਇੱਥੇ ਲਾਤਾ ਟੈਂਕੀ ਬੂਟਾ ਫਿਰ ਆਪਾਂ ਮਰੂਦ ਖਾਵਾ ਕਰਾਂਗੇ ਕੀ ਦੇ ਵਿੱਚ ਵਾਟਰ ਬਾਕਸ ਚ ਹਾਲੋ ਲੈ ਆਈਏ ਜੀ ਹਾਂ ਹੁਣ ਲਾਈਏ ਜੀ ਉੱਥੇ ਆਂ ਅਸੀਂ ਲਫਾਫਾ ਲਾ ਬੈਠਿਆਂ ਜੀ ਕਿਵੇਂ ਆ ਠੀਕ ਹੈ ਬਸ ਲਾ ਮੇਟ ਲਾ ਲਾ ਲਾਗੇ ਪੋਣੇ ਨੇ ਸਹੇ ਨਾ ਚਾਹੀ ਜੀ ਖਲਾਰ ਨਾ ਦੇ ਨਹੀਂ ਹੁਣ ਅੱਗੇ ਚੱਲੇ ਉਹ ਤੇ ਮੋਟਰ ਤੇ ਕੋਈ ਲਾ ਦਿੰਨੇ ਆ ਯਾਰ ਇੱਥੇ ਲੌਨ ਤਾਂ ਲੱਗੇ ਆ ਇੱਥੇ ਕਿਹੜਾ ਬੈਣਾ ਕਿਸੇ ਦੀ ਨੀਂਦ ਦਾ ਪੱਗਾ ਜਾ ਪੈ ਜਾਣਾ ਨਹੀਂ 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 ਠੀਕ ਰਹਿੰਦੇ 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 ਫੇਰ ਹੁਣ ਆ ਬਣੀਆ ਫੇਰ ਤੋਰ ਪਾ ਲਾਂ ਇਹ ਵੀ ਗੱਲ ਸਹੀ ਕਿੱਥੇ ਆ ਵੀ 7301 ਵੈਰਾਈਟੀ ਖੜੀ ਇਹ ਤਾਂ ਇਧਰ ਵੀ 7301 ਸੇ 100 ਜਿਹੜਾ ਹੈਗਾ ਨਾ 31 ਸਾਰਿਆਂ ਦੇ ਪ੍ਰੋਬਲਮ ਜਿਆਦੀ ਐਵੇਂ 131 131 ਜੇ ਕਈਆਂ ਜਿਆਦਾ ਹੀ ਦੱਸ ਦਿਆ ਆ 10 ਨੂੰ ਜਿਆਦਾ ਕਈਆਂ ਨੂੰ ਜਿਆਦਾ ਕਈਆਂ ਨੂੰ ਨਹੀਂ ਹੈਗੀ ਜਿਹੜੇ ਚੀਖਣੇ ਵਾਂਣ ਨੇ ਨਾ ਉੱਥੇ ਜਿਆਦੀ ਉਹ ਇਹਨਾਂ ਨੂੰ ਤਾਂ ਕੋਈ ਨਹੀਂ ਹੈਗੀ ਇਹ ਹੈਗਾ 7301 ਖੜਾ ਕਾਲਾ ਸ਼ਾ ਪੂਰਾ ਤੇ ਆਲ ਓਵਰ ਕਲੀਅਰ ਹੋਇਆ ਆ ਨਾਲ ਹੈਗਾ 131 ਵੈਰਾਈਟੀ ਨੂੰ ਮਾੜੀ ਨਹੀਂ ਕਵਾਂਗੇ ਅਗਰ ਅੱਜ ਹੀ ਮੀਂਹ ਪੈ ਜਾਂਦਾ ਅੱਜ ਹੀ ਮੀਂਹ ਪੈ ਜਾਂਦਾ ਤੇ ਵੈਰਾਈਟੀ ਇੱਕ ਨੰਬਰ ਕਿਉਂਕਿ ਜਨਾ ਇਹਨੂੰ ਖਰਾਕ ਪੈ ਗਈ ਕਿਉਂਕਿ ਹਰ ਇੱਕ ਦੇ ਮੰਡ ਦੇ ਵਿੱਚ ਡਾਰੇ ਵੀ ਸਾਡਾ ਚੋਨਾ ਬੈਂਦਾ ਜਾਂਦਾ ਬੈਂਦਾ ਬੈਂਦਾ ਵੀ ਜਰੂਰ ਜਾਂਦਾ ਕਈਆਂ ਥਾਵਾਂ ਤੇ ਤਾਂ ਬਿਲਕੁਲ ਲਾਲ ਹੋ ਗਿਆ ਚੋਨਾ ਤੇ ਗਰਮੀ ਦੀ ਮਾਰ ਹੈ ਅਸਲ ਦੇ ਵਿੱਚ ਵੀ ਹਮਸਤੇ ਕਰਕੇ ਆ ਤੇ ਜਿੰਦੇ ਨਾਲ ਹੀ ਵਿਖੇ ਹਾਈਬ੍ਰਿਡ ਚੋਨਾ 7301 ਖੜਾਇਆ ਬਿਲਕੁਲ ਕਾਲਾ ਕਿਸੇ ਤਰ੍ਹਾਂ ਦੀ ਕੋਈ ਕਿਉਂਕਿ ਹਾਲ ਖਾਰ ਕੰਡੀਸ਼ਨ ਦੇ ਵਿੱਚ ਓਕੇ ਆ ਆ 131 131 ਨੂੰ ਅਗਰ ਅੱਜ ਵੀ ਪਾਇਆ ਤਾਂ ਪੂਰੇ ਤਿੰਨ ਦਿਨਾਂ ਬਾਅਦ ਇਹਦਾ ਰਿਜ਼ਲਟ ਵਧੀਆ ਮਿਲ ਜੇਗਾ ਆਪਾਂ ਨੂੰ ਕੁਆਲਿਟੀ ਕਿ ਹੋ ਗਈ 131 ਵੀ ਮਾੜਾ ਨਹੀਂ 110 ਤਾਂ ਵੀ ਇਹੀ ਹਾਲ ਹੁਣ ਕੀ ਗੱਲ ਹੋ ਗਈ ਇਹ ਵੀ ਬੂਟਾ ਲਾਉਣ ਲੱਗੇ ਇਹ ਕਿਹੜਾ ਇਹ ਹੂ ਐ ਇਹ ਵਿਚਾਰ ਪਾਵਾ ਕਰ ਉਹਨੇ ਨਹੀਂ ਲਾ ਦੋ ਇੱਥੇ ਚੱਲ ਆਉਂਦਾ ਉਹ ਇੱਥੇ ਹੋ ਜਾਏਗਾ ਇੱਥੇ ਹੋ ਜਾਣਾ ਹੋਰ ਨਹੀਂ ਕਿਤੇ ਹੋਣਾ ਕਲਾ ਆ ਗਈ ਇੱਥੇ ਉਤਾਰਾ ਸਾਲ ਵਾਲੇ ਬਸ ਇਹ ਮੇਰੇ ਸਾਹ ਦੇ ਨਿੱਕਾ ਹੀ ਰਹੇਗਾ ਜੀ ਨਹੀਂ ਨਹੀਂ ਜੀ ਵੱਡਾ ਰਹੇਗਾ ਜੀ ਹਾਂ ਜਿੰਨਾ ਵੱਡਾ ਉਹਨਾ ਹੀ ਵੱਡਾ ਹੋਣਾ ਉਧਰ ਦਾ ਚੋਨਾ ਕਿਵੇਂ ਖੜਾ ਵਧੀਆ ਹਾਂ ਵਧੀਆ ਚੋਨਾ 131 ਤੁਹਾਡਾ ਤਾਂ ਲਾਲ ਹੋਇਆ ਨਾ ਕੋਈ ਇਧਰ ਮੜਾ ਪੱਤਰੀ ਨਹੀਂ ਨਹੀਂ ਸਾਰੀਆਂ ਜਗ੍ਹਾ ਤੇ ਪੂਰੇ ਹਾਲ ਨੇ ਪੂਰੇ ਨਹੀਂ ਸਾਡੇ ਉਧਰ ਉਧਰ ਰੇਤਲਾ ਵਾਣ ਹੈ ਨਾ ਪਤਾ ਨਹੀਂ ਕੀ ਚੱਲ ਜਿੱਧਰ ਰੇਤਲਾ ਵਾਣ ਉਧਰ ਵਧੀਆ ਜਿੱਧਰ ਚੀਕਣਾ ਜ਼ਿਆਦਾ ਹੈ ਉਧਰ ਪ੍ਰੋਬਲਮ ਆਈ ਪਾ ਦਰਾ ਪਾ ਅੱਛਾ ਮੀ ਪਾ ਰਹੇ ਨੇ 20 ਦੇ ਨਾਲ ਤਾਂ ਕਹਿੰਦੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੁੰਦੀ ਸੁਹਾਗੇ ਕੀ ਜੀ ਹੋਣ ਜੋ ਮੀ ਪਿਆ ਜਿਹੜੀਆਂ ਬੁਖਾਰ ਪਾਈ ਹੋਈ ਹੈ ਹਾਂ ਦਵਾਈਆਂ ਪਾਈਆਂ ਸਾਵਾ ਸਰੋਂ ਸੇਲ ਕਰ ਜਣਾ ਲੇਕੋ ਹੋਇਆ ਲਾਲ ਜੀ ਇਹ ਨਾ ਗਰਮੀ ਦੇ ਕਰਕੇ ਹੋਇਆ ਪਿਛਲੀ ਵਾਰੀ ਐਵੇਂ ਸੀ ਗਰਮੀ ਜਦੋਂ ਪਹਿਲਾਂ ਪਈ ਗਰਮੀ ਨਹੀਂ ਸਾਰਦਾ ਜਿਵੇਂ 7301 ਇੱਕ ਗਰਮੀ ਦੇ ਵਿੱਚ 33 ਜਿਹੜਾ ਕਿਹੜਾ ਨਹੀਂ ਇਹਨੂੰ 73 ਜੀ ਨੂੰ ਤਾਂ ਕਰੀਂ 73 ਜੀ ਦਾ ਕੋਈ ਮਸਲਾ ਹੀ ਨਹੀਂ ਆ ਵੇਖਾ ਖੜਾ ਹੈ ਕਿ ਨਹੀਂ ਟੋ ਐ ਹੋਰ ਇਹਨੂੰ ਯੂਰੀਆ ਪਾਏ ਨਹੀਂ ਬਸ ਕਰ ਲੈ ਪਾ ਤੀ ਰੀਜੈਂਟ ਰੀਜੈਂਟ ਪਾ ਤੀ ਨਾ ਨਾ ਹੋਰ ਯੂਰੀਆ ਨੂੰ ਨਾ ਦੇ ਐਨੂੰ ਤਾਂ 2 ਘਟੇ ਦੇਣੀ ਸੀ ਬਸ ਉਨ ਤਾਂ ਜੇ ਨਾ ਠੋਕੀ ਠਾਕੀ ਗਏ ਆ ਵੇਖ ਹੋਰ ਝੋਨਾ ਜ਼ਰਾ ਡਿੱਗੇਗਾ 100% ਬਸ ਕਾ ਦੇਣਿਆ ਨੂੰ ਨਾ ਪਾਣੀ ਮਿਲਾਵਾ ਕਰ ਇਹ ਤਾਂ ਜੀ ਆਉਂਦਾ ਉਹ ਨੂੰ ਕੁਾਝੇ ਉਹ ਤੁਹਾਡੇ ਕਿਹੜੀ ਗੱਲੇ ਲੋ ਨਾ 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 ਆਪਾਂ ਤਾਂ ਬੋਹ ਨਹੀਂ ਬੱਲੇ ਦਾ ਜਿਹੜਾ ਕੀ ਆ ਐਵੇਂ ਤਾਂ ਜਿੰਨੇ ਟੀਲੇ ਆ ਇਹ ਨਹੀਂ ਹੋ ਗਿਆ ਬਾਦੂ ਹੂੰ ਜਦੋਂ ਬਾਹਵੋ ਗਿਆ ਕਿ ਨਹੀਂ ਭਾਵੇਂ ਵੱਢ ਕੇ ਦਿਹਾੜੀ ਘਰੇ ਸਤਾਉਣਾ ਪਵੇ ਮੈਂ ਤਾਂ ਨਹੀਂ ਯਾਰ ਮੈਂ ਕਿ ਮੈਂ ਸਗਾਲੀ ਮੋਟੇ ਵੰਡਰੇ ਆਏ ਸੀ ਤੇ ਹਰ ਇੱਕ ਪਿੰਡ ਦੇ ਵਿੱਚ ਮੇਰੇ ਖਿਆਲ ਚ ਕੋਈ 100 100 ਬੂਟਾ ਤਾਂ ਗਿਆ ਹੋਵੇਗਾ ਵਾਟਰ ਵਾਕਸ ਦੇ ਵਿੱਚ ਆ ਲੱਗੇ ਹੋ ਮਰੋ ਤੇ ਬੂਟੇ ਤੇ ਦੋ ਤਿੰਨ ਬੂਟੇ ਦਾ ਉਧਰ ਵੀ ਲਾ ਦੇ ਇਹਨਾਂ ਬੂਟੇ ਬਹੁਤ ਜਲਦੀ ਹੋ ਜਾਂਦੇ ਸਾਡੇ ਸਾਲ ਤੋਂ 1.5 ਸਾਲ ਦੇ ਵਿੱਚ ਫਰੂਟ ਪੂਰਾ ਫਰੂਟ ਦੇਣ ਲੱਗ ਪਿਦੇ। ਪਰ ਟੋਪ ਸਪਰੇਇ ਕੀਤੀ ਗਾਂਦ ਹੁਣ ਸੌਣ ਲੱਗ ਪਿਆ ਪੂਰਾ। ਮਰ ਜੇਗਾ ਗੰਦ। ਤੇ ਆ ਆਪਣਾ 7301 ਬੜਾ ਢੀ ਸ਼ਾਨਦਾਰ ਹੈ। ਗਰਮੀ ਦਾ ਕੋਈ ਪ੍ਰਭਾਵ ਨਹੀਂ ਹੁੰਦਾ ਜਿਵੇਂ ਆਲਓਵਰ 26 110 ਲਾਲ ਹੋ ਗਏ ਆ ਪਰ ਇਹ ਵੈਰਾਈ ਪੂਰੀ ਆਪਣੇ ਦਾਮ ਤੇ ਖੜੀ ਹੋਈ ਵਧੀਆ ਦੇ ਵਿੱਚ ਪਾਣੀ ਚੱਲਦਾ ਬਸ ਸਦਾਰ ਪਾਣੀ ਇਹ ਬੁੱਝਣਿਆ ਪਰ ਨਹੀਂ ਐਸੀ ਕਦੇ ਸਵਾਦ ਨਹੀਂ ਆਜੇ ਇਨਕ ਪੂਰੇ 7 ਦਿਨ ਹੋ ਗਏ ਨੂੰ ਖਾਦ ਪਾਈ ਨੂੰ ਅੱਜ ਇਹਦੇ ਚ ਖਾਦ ਪਾਵਾਂਗੇ ਅਗਰ ਇੱਕ ਵੀ ਪਾਇਆ ਤਾਂ ਮੀਂਹ ਵਾਲਾ ਤਾਂ ਸੋਨੇ ਦਾ ਸੁਹਾਗੇ ਵਾਲੀ ਗੱਲ ਏ ਅ ਨਾਲ ਨਾਲ ਉਸਤੇ ਨਾ ਪੱਠੇ ਬੀਜੇ ਮੈਂ ਨਾ ਕਿਆ ਬਾਤਾਂ ਬਹੁਤ ਵਧੀਆ ਹੋਇਆ ਨਾਲ ਨਾਲ ਤੇ ਚਰੀ ਬਾਈ ਦੇ ਬਾਇਰਾ ਬਾਈ ਵਿੱਚ ਤੇ ਬਹੁਤ ਵਧੀਆ ਹੋਇਆ ਬੰਦੇ ਇੱਧਰ ਹੀ ਚੱਲਦੇ ਆ ਸਾਰੇ ਪਾਸੇ ਜਿੰਨੇ ਜਿੰਨੇ ਆਪਣੀ ਜਗ੍ਹਾ ਸੀ ਸਾਰੇ ਪਾਸੇ ਵਿੱਜੇ ਸੀ ਬੜੇ ਵਧੀਆ ਆ ਛੋਨੇ ਦਾ ਤੁਹਾਨੂੰ ਪਤਾ ਕਿਹੜਾ ਇਹ ਸਾਵਾ 127 ਬੁੱਚੜ ਦੀ ਗੱਲ ਕਰਾ ਤੇ ਪੁੱਛੜ ਦੇਖ ਲੋ ਗੱਡਾਂ ਜਣ ਕੇ ਵਹੋਂ ਉਹ ਕਿੰਨੀਆਂ ਟਾਹਣੀਆਂ ਦਾ ਪੁੱਛੜ ਹੋ ਗਿਆ ਇੱਕ ਇੱਕ ਦੋ 10 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 31 32 33 34 35 36 37 38 34 40 41 42 43 44 45 46 47 ਤੇ 48 ਪੂਰੇ ਹਰਤਾਲੀਆਂ ਟਾਣੀਆਂ ਦੇ ਬੁੱਚੜ ਬਣੇ ਤੇ ਯਸਾਵਾ 172 ਵਰਾਡੀ ਬੋਛਾਨ ਮੈਂ ਵੀ ਲਾਇਆ ਤੁਹਾਨੂੰ ਦੱਸਿਆ ਵੀ ਥੋੜੇ ਜਿਹਾ ਪੱਥਰ ਪਸ ਸਰਜੀ ਮੀਨਾਂ ਚ ਬਹੁਤ ਵਧੀਆ ਸਾਵਾ 127 ਰੈਡੀ ਸ਼ਾਨਦਾਰ ਅੱਜ ਦੇ ਟਾਈਮ ਚ ਬਿਲਕੁਲ ਕਾਲੀ ਸ਼ਖੜੀ ਤੁਹਾਨੂੰ ਪਤਾ 131 ਤੇ 110 ਬਿਲਕੁਲ ਲਾਲ ਹੋ ਗਏ ਇਹਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਹੈਗੀ ਸਾਵਾ 127 ਯਾਦ ਰੱਖਿਓ